ਸੈਨੇਟ ਚੋਣਾਂ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਸੈਨੇਟ ਚੋਣਾਂ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਕਦੋਂ ਨੋਟੀਫਿਕੇਸ਼ਨ ਮਿਲਿਆ ਤੁਹਾਨੂੰ ਔ- ਔਰ ਕਦੋਂ ਇਸ ਚੀਜ਼ ਦਾ ਅੰਦਾਜ਼ਾ ਹੋ ਗਿਆ ਸੀ ਕਿ ਹੁਣ ਹੱਥੋਂ ਜਾਣ ਵਾਲੀ ਹੈ ਯੂਨੀਵਰਸਿਟੀ?
ਤੇ ਸਿਰਫ ਇੱਕ ਨੋਮੀਨੇਟਡ ਜੀ ਕਠਪੁਤਲੀ ਟਾਈਪ ਸੈਨੇਟ ਬਣਾਤੀ, ਜਿਹੜੀ ਸਰਕਾਰ ਦੀ ਮਰਜ਼ੀ ਨਾਲ ਸਰਕਾਰ ਦੇ ਇਸ਼ਾਰਿਆਂ ਤੇ ਚੱਲੂਗੀ। ਇੱਕ ਨਵੰਬਰ ਉੱਨੀ ਸੌ ਛਿਆਹਠ ਦਾ ਦਿਨ ਉਹ ਆ ਜਿੱਦੇ ਪੰਜਾਬ ਵੰਡਿਆ ਗਿਆ।
ਹੂੰ
ਇੱਕ ਨਵੰਬਰ ਉੱਨੀ ਸੌ ਚੁਰਾਸੀ ਦਾ ਦਿਨ ਉਹ ਦਿਨ ਆ ਜਿੱਦੇ ਮਤਲਬ ਸਿੱਖਾਂ ਦਾ ਕਤਲੇਆਮ ਸ਼ੁਰੂ ਹੁੰਦਾ ਦਿੱਲੀ 'ਚ ਤੇ ਪੂਰੇ ਭਾਰਤ 'ਚ।
ਹੂੰ
ਇੱਕ ਨਵੰਬਰ ਦਾ ਦਿਨ ਹੀ ਉਹ ਖਾਸ ਕਰਕੇ ਚੁਣਦੇ ਆ ਸਾਨੂੰ ਗੱਲਾਂ ਚੁਭਾਉਣ ਲਈ, ਪਿੰਚ ਕਰਨ ਲਈ ਕਿ ਤੁਹਾਡੇ ਤੋਂ ਅਸੀਂ ਯੂਨੀਵਰਸਿਟੀ ਖੋਹ ਕੇ ਲੈ ਚੱਲੇ।
ਇਕੱਤੀ ਮੈਂਬਰਾਂ ਦਾ ਕੀ ਕੰਮ ਹੋਏਗਾ? ਕੀ ਪੰਜਾਬ ਦੇ ਨੁਮਾਇੰਦੇ ਬੈਠਣਗੇ ਇਕੱਤੀ ਮੈਂਬਰਾਂ 'ਚ?
ਪਰ ਉਵੇਂ ਓਵਰਆਲ ਚੰਡੀਗੜ੍ਹ 'ਚ ਅੱਜ ਦੇ ਟਾਈਮ ਗੱਲ ਕਰ ਲਈਏ ਤਾਂ ਪੰਜਾਬ ਦਾ ਕੁਝ ਵੀ ਨਹੀਂ ਬਚਿਆ। ਪਹਿਲਾਂ ਵੀ ਸਾਡੇ ਹੱਥ ਬਹੁਤਾ ਨਹੀਂ ਸੀ, ਇਹਦੇ ਸੈਨੇਟ ਦੇ ਜ਼ਰੀਏ ਸਾਡੀ ਇੱਕ ਸੇਹ ਬਚੀ ਹੋਈ ਸੀਗੀ, ਜਿਹਦੇ ਜ਼ਰੀਏ ਅਸੀਂ ਇੱਕ ਦਾਅਵਾ ਕਰਦੇ ਸੀਗੇ। ਉਸ ਦਾਅਵੇ ਦੇ ਸਿਰ ਤੇ ਹੀ ਚੰਡੀਗੜ੍ਹ ਤੇ ਦਾਅਵਾ ਵੀ ਕਰੀ ਜਾਂਦੇ ਸੀਗੇ। ਸਾਡੇ ਤੋਂ ਪਹਿਲਾਂ ਚੰਡੀਗੜ੍ਹ ਖੋਹ ਕੇ ਲੈ ਗਏ, ਹੁਣ ਪੰਜਾਬ ਯੂਨੀਵਰਸਿਟੀ ਖੋਹ ਕੇ ਲੈ ਗਏ। ਪਹਿਲਾਂ ਬੀਬੀਐਮਬੀ ਬੋਰਡ ਹੋਇਆ, ਬੀਐਸਐਫ ਦੀਆਂ ਤਾਕਤਾਂ ਵਧਾਈਆਂ ਗਈਆਂ। ਲਗਾਤਾਰ ਸਾਡੇ ਰਾਈਟਸ ਸਾਡੇ ਤੋਂ ਖੋਏ ਜਾ ਰਹੇ ਆ।
ਸਾਡੀ ਯੂਨੀਵਰਸਿਟੀ, ਸਾਡਾ ਹੀ ਘਰ, ਸਾਡੇ ਘਰ ਦੇ ਵਿੱਚ ਆ ਕੇ ਕੇਂਦਰ ਡਾਕਾ ਮਾਰ ਰਹੀ ਹੈ।
ਪੰਜਾਬ ਸਰਕਾਰ ਇਸ ਸਾਰੇ ਮਸਲੇ ਲਈ ਵੱਡੀ ਜ਼ਿੰਮੇਵਾਰ ਆ। ਦੋ ਹਜ਼ਾਰ ਬਾਈ ਚ ਉਹਨਾਂ ਨੂੰ ਇੱਕ ਤਰਫਾ ਬਹੁਮਤ ਦੇ ਕੇ ਜਿਤਾਇਆ ਸੀ ਕਿ ਸ਼ਾਇਦ ਪੁਰਾਣਿਆਂ ਨਾਲੋਂ ਇਹਨਾਂ ਦਾ ਕੋਈ ਫਰਕ ਹੋਊਗਾ, ਪਰ ਇਹ ਪੁਰਾਣਿਆਂ ਨਾਲੋਂ ਵੀ ਆਪਾਂ ਕਹਿ ਲਈਏ ਮਤਲਬ ਘਟੀਆ ਨਿਕਲੇ। ਇੱਕ ਉਹ ਆਮ ਆਦਮੀ ਪਾਰਟੀ ਕਹਿੰਦੇ ਆਪਦੇ ਆਪ ਨੂੰ, ਅਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ, ਮੈਂ ਪੰਜਾਬ ਦੇ ਕਿਸਾਨਾਂ ਦਾ ਰਾਖਾ, ਪੰਜਾਬ ਦੇ ਪਾਣੀਆਂ ਦਾ ਰਾਖਾ, ਪੰਜਾਬ ਦਾ ਰਾਖਾ।
ਹੂੰ ਹੂੰ
ਫਿਰ ਰਾਖੇ ਨੂੰ ਮੂਹਰੇ ਹੋ ਕੇ ਖੜਨਾ ਵੀ ਚਾਹੀਦਾ ਨਾ। ਪਹਿਲਾਂ ਕਲਾਕਾਰ ਸੀ ਉਹ, ਹਨਾ, ਹਾਸਰਸ ਕਲਾਕਾਰ ਸੀ, ਉਦੋਂ ਚੁਟਕਲੇ ਸੁਣਾਉਂਦਾ ਹੁੰਦਾ ਸੀ, ਹੁਣ ਵੀ ਚੁਟਕਲੇ ਹੀ ਚੱਲ ਰਹੇ ਆ ਜਦੋਂ ਦਾ ਸਰਕਾਰ ਚ ਗਿਆ।
ਹੂੰ ਸੈਨੇਟ ਭੰਗ ਹੋਣ ਤੋਂ ਬਾਅਦ ਕਿਸ ਤਰੀਕੇ ਦੇ ਜਿਹੜੇ ਬਦਲਾਅ ਨੇ, ਜੇਕਰ ਇਹ ਫੈਸਲਾ ਲਾਗੂ ਹੁੰਦਾ ਹੈ ਤਾਂ ਕਿਸ ਤਰੀਕੇ ਦੇ ਬਦਲਾਅ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣਗੇ?
ਇੱਥੇ ਸੰਘ ਦਾ ਆਈਡੀਆ ਵੀ ਲਗਾਤਾਰ ਇੰਪਲੀਮੈਂਟ ਹੋਊਗਾ, ਮਤਲਬ ਸਿਲੇਬਸ 'ਚ ਵੀ ਤਬਦੀਲੀਆਂ ਆਉਣਗੀਆਂ। ਕਠਪੁਤਲੀ ਟਾਈਪ ਸੈਨੇਟ ਬਣ ਗਈ ਜਿਹੜੀ ਸੈਂਟਰ ਸਰਕਾਰ ਸਿੱਧਾ ਚਲਾਊ। ਜਿਹੜਾ ਸੈਂਟਰਲ ਸਰਕਾਰ ਆ, ਜਿਹੜੀ ਸੰਘੀ ਸਰਕਾਰ ਆ, ਇੱਕ ਇੰਡੀਅਨ ਸਟੇਟ ਕਹਿ ਲਈਏ, ਉਹ ਹਿੰਦੀ ਦੇ ਜ਼ਰੀਏ ਇਸ ਪੂਰੇ ਇੰਡੀਆ ਨੂੰ ਇਕੱਠਾ ਰੱਖਣਾ ਚਾਹੁੰਦੀ ਆ, ਇੱਕ ਮੰਡੀ ਬਣਾ ਕੇ ਰੱਖਣਾ ਚਾਹੁੰਦੀ ਆ, ਜਿਹਦੇ ਨਾਲ ਚੀਜ਼ਾਂ ਕੰਟਰੋਲ 'ਚ ਰਹਿਣ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਅੱਜ ਦੀ ਖਾਸ ਪੇਸ਼ਕਸ਼। ਅੱਜ ਦੀ ਖਾਸ ਪੇਸ਼ਕਸ਼ ਬੜੀ ਹੀ ਅ, ਗੰਭੀਰ ਤੇ ਵਿਚਾਰਨ ਵਾਲੀ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦੇ ਹੱਥੋਂ ਨਿਕਲਦੀ ਜਾ ਰਹੀ ਹੈ। ਕੇਂਦਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਉਨਾਹਠ ਸਾਲ ਪੁਰਾਣੀ ਸੈਨੇਟ ਭੰਗ ਕਰ ਦਿੱਤੀ ਗਈ ਹੈ, ਯਾਨੀ ਪੰਜਾਬ ਦੀ ਦਾਅਵੇਦਾਰੀ ਯੂਨੀਵਰਸਿਟੀ ਦੇ ਵਿੱਚੋਂ ਖਤਮ ਕਰਨ ਦੀ ਇੱਕ ਨਵੀਂ ਚਾਲ ਕੇਂਦਰ ਦੇ ਵੱਲੋਂ ਚੱਲੀ ਗਈ ਹੈ। ਸੋ ਵਿਦਿਆਰਥੀ ਪੂਰੇ ਗੁੱਸੇ ਦੇ ਵਿੱਚ ਨੇ। ਵਿਦਿਆਰਥੀ ਜਥੇਬੰਦੀਆਂ ਇਸ ਚੀਜ਼ ਦਾ ਵਿਰੋਧ ਕਰ ਰਹੀਆਂ ਨੇ ਕਿ ਪੰਜਾਬ ਦੇ ਹੱਥੋਂ ਕਿਸੇ ਵੀ ਤਰੀਕੇ ਯੂਨੀਵਰਸਿਟੀ ਨਹੀਂ ਜਾਣ ਦਿੱਤੀ ਜਾਏਗੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸੈਨੇਟ ਦੀਆਂ ਚੋਣਾਂ ਕਰਾਉਣ ਦੀ ਮੰਗ ਵਿਦਿਆਰਥੀ ਕਰਦੇ ਰਹੇ ਨੇ, ਧਰਨਾ ਪ੍ਰਦਰਸ਼ਨ ਵੀ ਕਰਦੇ ਰਹੇ ਨੇ। ਸੋ ਫਿਰ ਹੁਣ ਉਨਾਹਠ ਸਾਲ ਪੁਰਾਣੀ ਸੈਨੇਟ ਭੰਗ ਹੋਣ ਤੋਂ ਬਾਅਦ ਗੁੱਸਾ ਵਿਦਿਆਰਥੀਆਂ ਦਾ ਸੱਤਵੇਂ ਅਸਮਾਨ ਤੇ ਹੈ। ਸਾਡੇ ਨਾਲ ਵਿਦਿਆਰਥੀ ਜਥੇਬੰਦੀ ਪੰਜਾਬ ਨਾਮਾ ਤੋਂ ਗਗਨਦੀਪ ਸਿੰਘ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗਗਨ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੈਨੇਟ ਭੰਗ ਕਰ ਦਿੱਤੀ ਗਈ ਹੈ, ਸਾਰੇ ਵਿਦਿਆਰਥੀ ਬਹੁਤ ਜ਼ੋਰਦਾਰ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਰ ਰਹੇ ਨੇ। ਕਦੋਂ ਨੋਟੀਫਿਕੇਸ਼ਨ ਮਿਲਿਆ ਤੁਹਾਨੂੰ ਔਰ ਕਦੋਂ ਇਸ ਚੀਜ਼ ਦਾ ਅੰਦਾਜ਼ਾ ਹੋ ਗਿਆ ਸੀ ਕਿ ਹੁਣ ਹੱਥੋਂ ਜਾਣ ਵਾਲੀ ਹੈ ਯੂਨੀਵਰਸਿਟੀ?
ਬਲਕਿ ਇਹ ਵੈਸੇ ਤਾਂ ਹੀ ਪਿਛਲੇ ਸਾਲ ਵੀ ਧਰਨਾ ਚੱਲਿਆ ਸੀਗਾ, ਤੁਹਾਨੂੰ ਪਤਾ ਹੋਊਗਾ ਹਨਾ, ਤੇ ਉਦੋਂ ਸੌ ਦਿਨ ਧਰਨਾ ਚੱਲਿਆ। ਉਦੋਂ ਉਹ ਧਰਨੇ ਚੋਂ ਡਿਮਾਂਡ ਸੀ ਸਾਡੀ ਕਿ ਸੈਨੇਟ ਦੇ ਇਲੈਕਸ਼ਨ ਕਰਾਏ ਜਾਣ ਤੇ ਸੈਨੇਟ ਨੂੰ ਬਹਾਲ ਕਰਾਇਆ ਜਾਵੇ, ਕਿਉਂਕਿ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸੈਨੇਟ ਦਾ ਜਿਹੜਾ ਟਾਈਮ ਪੀਰੀਅਡ ਆ ਉਹ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਸਾਲ ਲੰਘ ਗਿਆ। ਐਗਜ਼ੈਕਟ ਸਾਲ ਬਾਅਦ ਇੱਕ ਨਵੰਬਰ ਨੂੰ ਸੈਂਟਰ ਸਰਕਾਰ ਦਾ ਨੋਟੀਫਿਕੇਸ਼ਨ ਆਉਂਦਾ ਕਿ ਇਹ ਜਿਹੜੀ ਸੈਨੇਟ ਆ, ਪੁਰਾਣੀ ਸੈਨੇਟ ਬਦਲ ਕੇ ਰਿਫਾਰਮ ਕਰਕੇ ਇੱਕ ਤੀਹ ਮੈਂਬਰੀ ਸੈਨੇਟ ਬਣਾ ਦਿੱਤੀ ਗਈ। ਉਹ ਤੀਹ ਮੈਂਬਰੀ ਚ ਗ੍ਰੈਜੂਏਟ ਕੌਂਸਟੀਚੁਐਂਸੀ ਖਤਮ ਕਰਤੀ, ਹੋਰ ਇਲੈਕਟਡ ਸੀਟਾਂ ਘਟਾਤੀਆਂ ਤੇ ਸਿਰਫ ਇੱਕ ਨੋਮੀਨੇਟਡ ਜੀ ਕਠਪੁਤਲੀ ਟਾਈਪ ਸੈਨੇਟ ਬਣਾਤੀ, ਜਿਹੜੀ ਸਰਕਾਰ ਦੀ ਮਰਜ਼ੀ ਨਾਲ ਸਰਕਾਰ ਦੇ ਇਸ਼ਾਰਿਆਂ ਤੇ ਚੱਲੂਗੀ। ਤਾਂ ਮਸਲਾ ਇਹ ਆ, ਸਾਨੂੰ ਇੱਕ ਨਵੰਬਰ ਨੂੰ ਪਤਾ ਲੱਗਿਆ, ਇਹ ਦਿਨ ਇੱਕ ਤਾਂ ਆਪਦੇ ਆਪ 'ਚ ਖਾਸੀਅਤ ਆ। ਇੱਕ ਨਵੰਬਰ ਉੱਨੀ ਸੌ ਛਿਆਹਠ ਦਾ ਦਿਨ ਉਹ ਆ ਜਿੱਦੇ ਪੰਜਾਬ ਵੰਡਿਆ ਗਿਆ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹੇ, ਚੰਡੀਗੜ੍ਹ ਬਾਹਰ ਰਹਿ ਗਿਆ। ਇੱਕ ਨਵੰਬਰ ਉੱਨੀ ਸੌ ਚੁਰਾਸੀ ਦਾ ਦਿਨ ਉਹ ਦਿਨ ਆ ਜਿੱਦੇ ਮਤਲਬ ਸਿੱਖਾਂ ਦਾ ਕਤਲੇਆਮ ਸ਼ੁਰੂ ਹੁੰਦਾ ਦਿੱਲੀ 'ਚ ਤੇ ਪੂਰੇ ਭਾਰਤ 'ਚ। ਤੇ ਇੱਕ ਨਵੰਬਰ ਦਾ ਦਿਨ ਹੀ ਉਹ ਖਾਸ ਕਰਕੇ ਚਾਹੁੰਦੇ ਆ ਸਾਨੂੰ ਗੱਲਾਂ ਚਬਾਉਣ ਲਈ, ਪਿੰਚ ਕਰਨ ਲਈ ਕਿ ਤੁਹਾਡੇ ਤੋਂ ਅਸੀਂ ਯੂਨੀਵਰਸਿਟੀ ਖੋਹ ਕੇ ਲੈ ਚੱਲੇ ਹਾਂ। ਮਤਲਬ ਮਸਲਾ ਇਹ ਆ, ਉਹ ਇੱਕ ਤਾਂ ਉਹਨੂੰ ਪਾਲਿਸੀ ਲੈਵਲ ਤੇ ਗੱਲ ਹੈ ਕਿ ਪਾਲਿਸੀ ਬਤੌਰ ਸੈਂਟਰਲਾਈਜੇਸ਼ਨ ਕਰ ਰਹੇ ਆ, ਪੰਜਾਬ ਦੇ ਰਾਈਟ ਹੋ ਰਹੇ ਆ, ਇੱਕ ਕਦੋਂ ਹੋਣੇ ਆ, ਮਤਲਬ ਇਹ ਵੀ ਉਹ ਪਿੰਚ ਕਰ ਰਹੇ ਆ ਸਾਨੂੰ।
ਪਹਿਲਾਂ ਸੈਨੇਟ ਦੇ ਵਿੱਚ ਇਕਾਨਵੇਂ ਮੈਂਬਰ ਹੁੰਦੇ ਸੀਗੇ, ਜੇ ਪੁਰਾਣੇ ਢਾਂਚੇ ਦੀ ਗੱਲ ਕਰੀਏ ਜਿਹੜਾ ਲਾਹੌਰ ਤੋਂ ਚੱਲਦਾ ਆ ਰਿਹਾ ਹੈ, ਤਾਂ ਹੁਣ ਜਿਹੜੀ ਸੈਨੇਟ ਭੰਗ ਹੋਈ ਹੈ ਉਹਦੇ ਅਕੋਰਡਿੰਗ ਇਕੱਤੀ ਮੈਂਬਰ ਹੋਣਗੇ। ਕਿਹੜੇ ਕਿਹੜੀ ਸਟੇਟਸ ਤੋਂ ਮੈਂਬਰ ਆਣਗੇ ਜਾਂ ਕਿਵੇਂ ਮੈਂਬਰ ਚੁਣੇ ਜਾਣਗੇ? ਕੀ ਵਾਈਸ ਜਿਹੜਾ ਵੀਸੀ ਹੈ ਉਹਦੇ ਹੱਥ ਦੇ ਵਿੱਚ ਹੀ ਕੰਟਰੋਲ ਹੋਏਗਾ ਯੂਨੀਵਰਸਿਟੀ ਦਾ? ਇਕੱਤੀ ਮੈਂਬਰਾਂ ਦਾ ਕੀ ਕੰਮ ਹੋਏਗਾ? ਕੀ ਪੰਜਾਬ ਦੇ ਨੁਮਾਇੰਦੇ ਬੈਠਣਗੇ ਇਕੱਤੀ ਮੈਂਬਰਾਂ 'ਚ?
ਅਸਲ ਜੀ ਉਹਦੇ 'ਚ ਕੁਛ ਹੈਗੇ ਆ, ਜਿਵੇਂ ਕਾਲਜਾਂ ਚੋਂ ਪ੍ਰਿੰਸੀਪਲਾਂ ਚੋਂ ਆਉਣਗੇ, ਉਹ ਚਲੋ ਪੰਜਾਬ ਚੋਂ ਆ ਜਾਣਗੇ, ਪੰਜਾਬ 'ਚ ਕਾਲਜ ਹੈਗੇ ਆ, ਕੁਝ ਪ੍ਰੋਫੈਸਰਾਂ ਚੋਂ ਆ, ਕੁਝ ਯੂਨੀਵਰਸਿਟੀ ਕੈਂਪਸ ਦੇ ਪ੍ਰੋਫੈਸਰਾਂ ਚੋਂ ਆ, ਅਸਿਸਟੈਂਟ ਪ੍ਰੋਫੈਸਰਾਂ ਚੋਂ ਆ, ਕੁਝ ਮਤਲਬ ਆਪਣੇ ਵਾਈਸ ਪ੍ਰੈਜ਼ੀਡੈਂਟ ਵੱਲੋਂ ਉਹਦੇ ਵੱਲੋਂ ਨੋਮੀਨੇਟਡ ਆ, ਤੇ ਕੁਝ ਐਕਸ ਅਫੀਸ਼ੀਓ ਮੈਂਬਰ ਆ। ਐਕਸ ਅਫੀਸ਼ੀਓ ਮੈਂਬਰ ਪਹਿਲਾਂ ਸਿਰਫ ਪੰਜਾਬ ਦੇ ਹੁੰਦੇ ਸੀ, ਉਹ ਹੁਣ ਚੰਡੀਗੜ੍ਹ ਦੇ ਵਿੱਚ ਐਡ ਕਰਤੇ। ਚੰਡੀਗੜ੍ਹ ਤਾਂ ਯੂਟੀ ਹੈ ਜਿਹੜੀ ਹੁਣ ਸਿੱਧਾ ਸੈਂਟਰ ਸਰਕਾਰ ਕੰਟਰੋਲ ਕਰ ਰਹੀ ਆ। ਤਾਂ ਉਵੇਂ ਜਿੰਨੀਆਂ ਚੀਜ਼ਾਂ ਪਹਿਲਾਂ ਪੰਜਾਬ ਦੇ ਹੱਥ 'ਚ ਸੀਗੀਆਂ, ਉਹ ਖੋਹ ਕੇ ਸੈਂਟਰ ਨੇ ਸਾਰੀ ਦੇ ਸਾਰੀਆਂ ਆਪਦੇ ਹੱਥ 'ਚ ਲੈ ਲਈਆਂ ਤੇ ਯੂਨੀਵਰਸਿਟੀ ਦਾ ਕੰਟਰੋਲ ਪਹਿਲਾਂ ਵੀ ਸਾਡੇ ਹੱਥ 'ਚ ਬਹੁਤਾ ਨਹੀਂ ਸੀ। ਇਹਦੇ ਸੈਨੇਟ ਦੇ ਜ਼ਰੀਏ ਸਾਡੀ ਇੱਕ ਸੇ ਬਚੀ ਹੋਈ ਸੀਗੀ, ਜਿਹਦੇ ਜ਼ਰੀਏ ਅਸੀਂ ਇੱਕ ਦਾਅਵਾ ਕਰਦੇ ਸੀਗੇ ਵੀ ਇਹਦੇ ਤੇ ਪੰਜਾਬ ਯੂਨੀਵਰਸਿਟੀ ਤੇ ਸਾਡਾ ਦਾਅਵਾ ਹੈਗਾ। ਉਸ ਦਾਅਵੇ ਦੇ ਸਿਰ ਤੇ ਹੀ ਚੰਡੀਗੜ੍ਹ ਤੇ ਦਾਅਵਾ ਵੀ ਕਰੀ ਜਾਂਦੇ ਸੀਗੇ। ਮਤਲਬ ਉਵੇਂ ਓਵਰਆਲ ਚੰਡੀਗੜ੍ਹ 'ਚ ਅੱਜ ਦੇ ਟਾਈਮ ਗੱਲ ਕਰ ਲਈਏ ਤਾਂ ਪੰਜਾਬ ਦਾ ਕੁਝ ਵੀ ਨਹੀਂ ਬਚਿਆ।
ਹੂੰ
ਮਤਲਬ ਸਾਡੇ ਤੋਂ ਪਹਿਲਾਂ ਚੰਡੀਗੜ੍ਹ ਖੋਹ ਕੇ ਲੈ ਗਏ, ਹੁਣ ਪੰਜਾਬ ਯੂਨੀਵਰਸਿਟੀ ਖੋਹ ਕੇ ਲੈ ਗਏ। ਪਹਿਲਾਂ ਬੀਬੀਐਮਬੀ ਬੋਰਡ ਹੋਇਆ, ਬੀਐਸਐਫ ਦੀਆਂ ਤਾਕਤਾਂ ਵਧਾਈਆਂ ਗਈਆਂ। ਲਗਾਤਾਰ ਸਾਡੇ ਰਾਈਟਸ ਸਾਡੇ ਤੋਂ ਖੋਏ ਜਾ ਰਹੇ ਆ। ਤਾਂ ਇਹ ਮਤਲਬ ਕੋਈ ਅੱਜ ਦਾ ਵਰਤਾਰਾ ਨਹੀਂਗਾ। ਇਹ ਜਦੋਂ ਦਾ ਪੰਜਾਬ ਦੀ ਪੰਜਾਬੀ ਸੂਬਾ ਮੂਵਮੈਂਟ ਵੀ ਚੱਲ ਰਹੀ ਸੀ ਕਿ ਸਾਨੂੰ ਇੱਕ ਪੰਜਾਬੀ ਸੂਬਾ ਚਾਹੀਦਾ, ਉਦੋਂ ਪਹਿਲਾਂ ਤਾਂ ਕਿੰਨੇ ਸਾਲ ਲੰਬਾ ਸੰਘਰਸ਼ ਚੱਲਿਆ। ਉਦੋਂ ਬਾਅਦ ਆਨੰਦਪੁਰ ਦੇ ਮਤੇ ਦਾ ਸੰਘਰਸ਼ ਆ, ਉਹਦੇ 'ਚ ਫੈਡਰਲ ਰਾਈਟ ਦੀਆਂ ਡਿਮਾਂਡਾਂ, ਸਿੱਖ ਰਿਲੀਜ਼ਨ ਦੀਆਂ ਡਿਮਾਂਡਾਂ, ਉਹ ਸਾਰੀਆਂ ਡਿਮਾਂਡਾਂ ਹਨਾ। ਇੱਕ ਲੰਬਾ ਸੰਘਰਸ਼ ਆ ਜਿਹਦੇ 'ਚ ਸੈਂਟਰ ਸਰਕਾਰ ਦੀ ਤੇ ਪੰਜਾਬ ਦੀ ਇੱਕ ਟਸਲ ਆ। ਉਹ ਸਾਡੇ ਤੋਂ ਸਾਡੇ ਰਾਈਟ, ਸਾਡੇ ਹੱਕ ਲਗਾਤਾਰ ਖੋਹ ਰਿਹਾ ਤੇ ਅਸੀਂ ਉਹ ਹੱਕ ਲੈਣ ਲਈ ਲੜ ਰਹੇ ਹਾਂ ਲਗਾਤਾਰ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸੈਂਟਰ ਸਰਕਾਰ ਦੀ ਤੇ ਪੰਜਾਬ ਦੀ ਟਸਲ ਆ, ਪਰ ਇੰਨਾ ਸੌਖਾ ਨਹੀਂ ਹੁੰਦਾ ਕਿ ਕੋਈ ਸਾਡੇ ਘਰ ਦੇ ਵਿੱਚ ਆ ਕੇ ਸਾਨੂੰ ਕੁੱਟ ਜੇ, ਨਾਲੇ ਸਾਨੂੰ ਵੰਗਾਰ ਜੇ, ਨਾਲੇ ਸਾਨੂੰ ਗਾਲਾਂ ਕੱਢ ਜੇ। ਇਹ ਯੂਨੀਵਰਸਿਟੀ ਵਾਲੀ ਸਿਚੁਏਸ਼ਨ ਸਾਡੇ ਨਾਲ ਇਦਾਂ ਹੀ ਹੈ ਕਿ ਸਾਡੀ ਯੂਨੀਵਰਸਿਟੀ, ਸਾਡਾ ਹੀ ਘਰ, ਸਾਡੇ ਘਰ ਦੇ ਵਿੱਚ ਆ ਕੇ ਕੇਂਦਰ ਡਾਕਾ ਮਾਰ ਰਹੀ ਹੈ। ਕਮੀ ਕਿਤੇ ਨਾ ਕਿਤੇ ਸਾਡੇ ਜਾਂ ਸਾਡੀਆਂ ਸਰਕਾਰਾਂ ਵਿੱਚ ਵੀ ਹੋਏਗੀ।
ਬਿਲਕੁਲ ਜੀ ਬਿਲਕੁਲ। ਮਤਲਬ ਪੰਜਾਬ ਸਰਕਾਰ ਆ, ਉਹ ਇਸ ਮਸਲੇ ਤੇ ਕੀ ਕਰ ਰਹੀ ਆ?
ਹੂੰ
ਸੌ ਦਿਨ ਧਰਨਾ ਚੱਲਿਆ। ਪਹਿਲਾਂ ਸਾਡੀ ਡਿਮਾਂਡ ਸੀ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਇਹ ਮਤਾ ਪਾਇਆ ਜਾਵੇ, ਸੈਨੇਟ ਨੂੰ ਬਹਾਲ ਕਰਨ ਦਾ ਮਤਾ ਪਾਇਆ ਜਾਵੇ, ਪਰ ਪੰਜਾਬ ਸਰਕਾਰ ਨੇ ਇਹੋ ਜਿਹਾ ਕੋਈ ਮਤਾ ਨਹੀਂ ਪਾਇਆ। ਮਤਲਬ ਫਾਰਮਨ ਟੋਕਨ ਸਪੋਰਟ ਕਰਦੇ ਰਹੇ ਆ, ਪਰ ਉਹਨਾਂ ਦੀ ਜਿੰਨੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ ਚ ਉਹਨਾਂ ਨੂੰ ਇੱਕ ਤਰਫਾ ਬਹੁਮਤ ਦੇ ਕੇ ਜਿਤਾਇਆ ਸੀ ਕਿ ਸ਼ਾਇਦ ਪੁਰਾਣਿਆਂ ਨਾਲੋਂ ਇਹਨਾਂ ਦਾ ਕੋਈ ਫਰਕ ਹੋਊਗਾ, ਹਨਾ, ਪਰ ਇਹ ਪੁਰਾਣਿਆਂ ਨਾਲੋਂ ਵੀ ਆਪਾਂ ਕਹਿ ਲਈਏ ਮਤਲਬ ਘਟੀਆ ਨਿਕਲੇ।
ਹੂੰ ਹੂੰ
ਤਾਂ ਇਹ ਪੰਜਾਬ ਸਰਕਾਰ ਇਸ ਸਾਰੇ ਮਸਲੇ ਲਈ ਵੱਡੀ ਜ਼ਿੰਮੇਵਾਰ ਆ, ਜੋ ਉਹਨਾਂ ਦੀ ਧਿਰ ਬਤੌਰ ਇੱਕ ਜ਼ਿੰਮੇਵਾਰੀ ਬਣਦੀ ਸੀਗੀ ਪੰਜਾਬ ਦੇ ਰਾਈਟਸ ਬਚਾਉਣ ਦੀ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ, ਉਹਦੇ ਚੋਂ ਨਾਕਾਮ ਹੋਈ ਹੈ, ਫੇਲ ਹੋਈ ਹੈ। ਜੇ ਉਹ ਸਰਕਾਰ ਹੁਣ ਫੇਲ ਹੋ ਗਈ ਤਾਂ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੰਜਾਬ ਦੇ ਲੋਕ, ਉਹ ਚਾਹੇ ਕਿਸਾਨ ਹੋਣ, ਮਜ਼ਦੂਰ ਹੋਣ, ਬੁੱਧੀਜੀਵੀ ਹੋਣ, ਸਟੂਡੈਂਟ ਹੋਣ, ਯੂਥ ਹੋਵੇ, ਜਿੰਨਾ ਵੀ ਪੰਜਾਬ ਦੇ ਵਰਗ ਆ, ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਸਾਨੂੰ ਅੱਜ ਦੇ ਟਾਈਮ ਜਿਹੜੀ ਸਾਡੇ ਤੋਂ ਯੂਨੀਵਰਸਿਟੀ ਖੋਈ ਗਈ ਆ, ਤਾਜ਼ੀ ਤਾਜ਼ੀ ਹੋਈ ਗਈ ਆ, ਕਿ ਇਹ ਬਚਾਈਏ ਤੇ ਆਉਣ ਵਾਲੇ ਟਾਈਮ 'ਚ ਸਾਡੀਆਂ ਹੋਰ ਵੱਡੀਆਂ ਲੜਾਈਆਂ ਵੀ ਸਾਡੇ ਮੂਹਰੇ ਆ।
ਤੁਸੀਂ ਪਿਛਲੇ ਸਾਲ ਵੀ ਸੌ ਦਿਨ ਦਾ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਸੀ, ਸੌ ਦਿਨ ਮੋਰਚੇ ਦੇ ਉੱਤੇ ਬੈਠੇ ਰਹੇ ਹੋ ਵੀਸੀ ਦਫ਼ਤਰ ਦੇ ਬਾਹਰ।
ਉਸ ਵੇਲੇ ਤੁਹਾਨੂੰ ਇਹ ਭਰੋਸਾ ਦਿਵਾਇਆ ਗਿਆ ਸੀ ਸਾਰੇ ਵਿਦਿਆਰਥੀ ਜਥੇਬੰਦੀਆਂ ਨੂੰ ਕਿ ਸੈਨੇਟ ਦੀਆਂ ਚੋਣਾਂ ਹੋ ਜਾਣਗੀਆਂ।
ਹਾਂਜੀ।
ਤੁਹਾਡੀ ਮੰਗ ਸੀ ਕਿ ਜਲਦੀ ਤੋਂ ਜਲਦੀ ਸੈਨੇਟ ਦੀ ਚੋਣਾਂ ਕਰਾਈਆਂ ਜਾਣ, ਪਰ ਇੱਕ ਸਾਲ ਦੇ ਵਕਫੇ ਤੋਂ ਬਾਅਦ ਵੀ ਸੈਨੇਟ ਦੀਆਂ ਚੋਣਾਂ ਕਿਉਂ ਨਹੀਂ ਹੋ ਸਕੀਆਂ? ਚੋਣਾਂ ਕਰਾਉਣ ਦੀ ਬਜਾਏ ਸੈਨੇਟ ਭੰਗ ਕਰਕੇ ਤੁਹਾਡੇ ਸਾਹਮਣੇ ਰੱਖਤੀ।
ਉਹ ਤਾਂ ਗੱਲ ਇਹੀ ਨਹੀਂ, ਚੋਣਾਂ ਕਰਾਉਣੀਆਂ ਹੁੰਦੀਆਂ ਤਾਂ ਪਿਛਲੀ ਇਕੱਤੀ ਤੋਂ ਪਹਿਲਾਂ ਹੀ ਕਰਾ ਲੈਂਦੇ, ਵਿੱਚ ਇੰਨਾ ਗੈਪ ਹੀ ਨਾ ਪੈਂਦਾ। ਜਿਹੜਾ ਅਸੀਂ ਪਹਿਲਾਂ ਵੀ ਸੌ ਦਿਨ ਧਰਨਾ ਲਾਇਆ, ਉਹ ਵੀ ਨਾ ਸਾਨੂੰ ਲਾਉਣਾ ਪੈਂਦਾ। ਰੌਲਾ ਤਾਂ ਸਰਕਾਰ ਦੀ ਨੀਤ ਦਾ, ਉਹ ਤਾਂ ਇਲੈਕਸ਼ਨ ਸੈਨੇਟ ਚੁੱਭਦੀ ਸੀ ਉਹਨਾਂ ਨੂੰ, ਯੂਨੀਵਰਸਿਟੀ 'ਚ ਪੰਜਾਬ ਦਾ ਹਿੱਸਾ ਉਹਨਾਂ ਨੂੰ ਚੁੱਭਦਾ ਸੀ। ਯੂਨੀਵਰਸਿਟੀ 'ਚ ਉਹੋ ਜਿਹੇ ਸੈਨੇਟਰ ਜਾਂ ਗ੍ਰੈਜੂਏਟ ਕੌਂਸਟੀਚੁਐਂਸੀ 'ਚ ਜਿਹੜੇ ਸੈਨੇਟਰ ਆਉਂਦੇ ਸੀ, ਉਹਨਾਂ ਨੂੰ ਚੁੱਭਦੇ ਸੀਗੇ ਕਿ ਇੱਥੇ ਆ ਕੇ ਸਾਡੀ ਪਾਲਿਸੀ ਦਾ ਵਿਰੋਧ ਕਿਵੇਂ ਕਰਦੇ ਆ। ਮਤਲਬ ਇਹ ਸਾਰੀਆਂ ਗੱਲਾਂ ਸੈਂਟਰ ਨੂੰ ਚੁੱਭਦੀਆਂ ਸੀ। ਉਹ ਜਿਹੜੀਆਂ ਵੀ ਚੁੱਭਾਂ ਸੀ, ਅਗਲਿਆਂ ਨੇ ਕੱਢ ਕੇ ਮਾਰੀਆਂ।
ਹੂੰ
ਹਨਾ, ਗੱਲ ਇੰਨੀ ਕਾ ਉਹਨਾਂ ਇਲੈਕਸ਼ਨ ਉਲੈਕਸ਼ਨ ਕੁਛ ਨਹੀਂ ਕਰਾਉਣੇ ਸੀ। ਉਹ ਚਲੋ ਇੱਕ ਸਾਡੀ ਓਵਰਆਲ ਸੰਘਰਸ਼ ਦਾ ਪੜਾਅ ਸੀ, ਇੱਕ ਉਹ ਪੜਾਅ ਸੀ, ਉਦੋਂ ਬਾਅਦ ਹੋਰ ਤਰ੍ਹਾਂ ਦੇ ਪੜਾਅ ਸੀ, ਹੁਣ ਨਵਾਂ ਪੜਾਅ ਸ਼ੁਰੂ ਹੋਇਆ।
ਮੁੱਖ ਮੰਤਰੀ ਦੀ ਬੀਤੇ ਦਿਨ ਸਟੇਟਮੈਂਟ ਸਾਹਮਣੇ ਆਈ ਸੀ, ਮੁੱਖ ਮੰਤਰੀ ਭਗਵੰਤ ਮਾਨ ਦੀ। ਉਹ ਕਹਿੰਦੇ ਕਿ ਅਸੀਂ ਸੁਪਰੀਮ ਕੋਰਟ ਤੱਕ ਜਾਵਾਂਗੇ, ਐਦਾਂ ਤੁਸੀਂ ਸੈਨੇਟ ਭੰਗ ਨਹੀਂ ਕਰ ਸਕਦੇ। ਤੁਸੀਂ ਉਹਨਾਂ ਨਾਲ ਸਹਿਮਤ ਹੋ ਸਟੇਟਮੈਂਟ ਨਾਲ ਕਿ ਸੁਪਰੀਮ ਕੋਰਟ ਜਾ ਕੇ ਸਾਨੂੰ ਸਾਡਾ ਹੱਕ ਮਿਲ ਜਾਊਗਾ?
ਠੀਕ ਹੈ ਜੀ, ਮਤਲਬ ਸਰਕਾਰ ਨੇ ਜਾਣਾ ਸੁਪਰੀਮ ਕੋਰਟ ਵੀ ਜਾਵੇ, ਆਪਦੇ ਵੱਲੋਂ ਮਤਾ ਵੀ ਪਾਵੇ, ਜੋ ਕੁਝ ਹੁੰਦਾ ਉਹਨਾਂ ਤੋਂ ਕਰਨਾ ਚਾਹੀਦਾ। ਮਤਲਬ ਇੱਕ ਤਾਂ ਲੀਗਲੀ ਤਰੀਕੇ ਹੁੰਦੇ ਆ ਜਿਹਦੇ 'ਚ ਉਹ ਬਾਉਂਡ ਆ, ਉਹਦੇ ਜ਼ਰੀਏ ਉਹਨਾਂ ਨੂੰ ਪੰਜਾਬ ਦੇ ਜੋ ਰਾਈਟ ਬਣਦੇ ਆ ਉਹ ਲੈਣੇ ਚਾਹੀਦੇ ਆ। ਪਰ ਜੇ ਮੰਨ ਲਓ ਸੈਂਟਰ ਸਰਕਾਰ ਤਾਂ ਲੀਗਲੀ ਕਨਸਟੀਟਿਊਸ਼ਨ ਹੀ ਚੱਲ ਨਹੀਂ ਰਿਹਾ, ਉਹ ਤਾਂ ਬਹੁਤ ਗੱਲਾਂ 'ਚ ਕਨਸਟੀਟਿਊਸ਼ਨ ਤੋਂ ਬਾਹਰ ਹੋ ਕੇ ਵੀ ਗੱਲਾਂ ਕਰ ਰਿਹਾ, ਤਾਂ ਮਤਲਬ ਤੁਸੀਂ ਅੱਗੋਂ ਕਿਵੇਂ ਐਕਟ ਕਰੋਗੇ? ਤਾਂ ਪੰਜਾਬ ਸਰਕਾਰ ਜਿਹੜੀ ਲੋਕਾਂ ਦੀ ਨੁਮਾਇੰਦਗੀ ਕਰਦੀ ਆ, ਜਦੋਂ ਲੋਕ ਚਾਹੁੰਦੇ ਆ ਕਿ ਯੂਨੀਵਰਸਿਟੀ ਸਾਡੀ ਆ, ਸਾਡੀ ਹੋਣੀ ਚਾਹੀਦੀ ਆ, ਤਾਂ ਸੰਘਰਸ਼ 'ਚ ਵੀ ਉਤਰਨਾ ਪਊਗਾ ਉਹਨਾਂ ਨੂੰ। ਮਰਜ਼ੀ ਉਹਨਾਂ ਦੀ ਹੈ, ਜੇ ਉਹ ਨਹੀਂ ਉਤਰਨਗੇ ਤਾਂ ਸੰਘਰਸ਼ ਸੈਂਟਰ ਸਰਕਾਰ ਦੇ ਦਿੱਲੀ ਤੋਂ ਉਲਟ ਤਾਂ ਚੱਲ ਹੀ ਰਿਹਾ, ਉਹਨਾਂ ਦੇ ਉਲਟ ਕਰਨਾ ਸਾਨੂੰ ਸੌਖਾ ਹੀ ਆ, ਚੰਡੀਗੜ੍ਹ ਹੀ ਬੈਠੇ ਆ।
ਪੰਜਾਬ ਸਰਕਾਰ ਕਿਸ ਤਰ੍ਹਾਂ ਉਤਰ ਸਕਦੀ ਹੈ ਸੰਘਰਸ਼ ਦੇ ਵਿੱਚ? ਮੁੱਖ ਮੰਤਰੀ ਖੁਦ ਆ ਕੇ ਧਰਨੇ ਤੇ ਬੈਠਣ ਜਾਂ ਮੰਤਰੀ ਆ ਕੇ ਬੈਠਣ ਜਾਂ ਹਾਈ ਲੈਵਲ ਤੱਕ ਸਾਰੀ ਸਰਕਾਰ ਇਕੱਠੀ ਹੋ ਕੇ ਆਵਾਜ਼ ਪਹੁੰਚਾਏ, ਕਿਸ ਤਰੀਕੇ ਨਾਲ ਮਦਦ ਕਰ ਸਕਦੀ ਹੈ?
ਇੱਕ ਤਾਂ ਇਹੀ ਗੱਲ ਆ ਜੀ ਕਿ ਸੈਂਟਰ ਪੰਜਾਬ ਸਰਕਾਰ ਦੇ ਪਹਿਲਾਂ ਜੋ ਸਟੈਪ ਬਣਦੇ ਆ ਕਿ ਆਪਣਾ ਵਿਧਾਨ ਸਭਾ 'ਚ ਮਤਾ ਪਾਵੇ, ਹਨਾ, ਤੇ ਜਿੰਨੇ ਉਹਨਾਂ ਦੇ ਲੀਡਰ ਆ ਉਹਨੂੰ ਇੱਕ ਕੋਈ ਵੱਡੀ ਰੈਲੀ ਕਰਨ ਇਹਦੇ ਲਈ, ਹਨਾ।
ਹੂੰ
ਮਤਲਬ ਸਟੂਡੈਂਟ ਅਸੀਂ ਰੈਲੀ ਕਰ ਰਹੇ ਆ, ਸਾਨੂੰ ਫਿਕਰ ਆ ਯੂਨੀਵਰਸਿਟੀ ਦਾ, ਫਿਕਰ ਆ ਕਿ ਸਾਡੇ ਹੱਥੋਂ ਯੂਨੀਵਰਸਿਟੀ ਗਈ।
ਬਿਲਕੁਲ। ਹੂੰ
ਜੇ ਉਹਨਾਂ ਨੂੰ ਸੱਚੀਓ ਫਿਕਰ ਆ, ਉਹਨਾਂ ਨੂੰ ਵੀ ਇਹੋ ਜਿਹਾ ਕੁਝ ਕਰਨਾ ਚਾਹੀਦਾ, ਆਪਦਾ ਰੋਸ ਵੀ ਪ੍ਰਗਟ ਕਰਨਾ ਚਾਹੀਦਾ।
ਹੂੰ
ਮਤਲਬ ਬਹੁਤ ਤਰ੍ਹਾਂ ਦੇ ਤਰੀਕੇ ਹੁੰਦੇ ਆ। ਇੱਕ ਤਾਂ ਕਨਸਟੀਟਿਊਸ਼ਨ ਦੇ ਅੰਦਰ ਲੀਗਲੀ ਜੋ ਸਰਕਾਰ ਬਤੌਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਇੱਕ ਉਹ ਆਮ ਆਦਮੀ ਪਾਰਟੀ ਕਹਿੰਦੇ ਆਪਦੇ ਆਪ ਨੂੰ ਅਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ, ਮੈਂ ਪੰਜਾਬ ਦੇ ਕਿਸਾਨਾਂ ਦਾ ਰਾਖਾ, ਪੰਜਾਬ ਦੇ ਪਾਣੀਆਂ ਦਾ ਰਾਖਾ, ਪੰਜਾਬ ਦਾ ਰਾਖਾ।
ਹੂੰ ਹੂੰ ਹੂੰ
ਫਿਰ ਰਾਖੇ ਨੂੰ ਮੂਹਰੇ ਹੋ ਕੇ ਖੜਨਾ ਵੀ ਚਾਹੀਦਾ ਨਾ।
ਹੂੰ
ਇੱਕ ਤਾਂ ਇਹ ਆ ਸਿਰਫ ਗੱਲਾਂ ਕਰੀ ਜਾਣੀਆਂ, ਹੁਣ ਉਹਨੇ ਗੱਲਾਂ ਹੀ ਕਰੀਆਂ। ਵੈਸੇ ਪਹਿਲਾਂ ਕਲਾਕਾਰ ਸੀ ਉਹ, ਹਨਾ, ਹਾਸ ਰਸ ਕਲਾਕਾਰ ਸੀ, ਉਦੋਂ ਚੁਟਕਲੇ ਸੁਣਾਉਂਦਾ ਹੁੰਦਾ ਸੀ, ਹੁਣ ਵੀ ਚੁਟਕਲੇ ਹੀ ਚੱਲ ਰਹੇ ਆ ਜਦੋਂ ਦਾ ਸਰਕਾਰ ਚ ਗਿਆ।
ਹੂੰ
ਮਤਲਬ ਕੁਛ ਸੀਰੀਅਸਲੀ ਕੁਛ ਨਹੀਂ ਚੱਲ ਰਿਹਾ। ਮਤਲਬ ਤਾਂ ਹੀ ਉਹਨਾਂ ਦੀਆਂ ਗੱਲਾਂ ਤੇ ਜੋ ਗੱਲਾਂ ਕਹਿੰਦੇ ਕਿ ਅਸੀਂ ਲੜਾਂਗੇ, ਪਹਿਲਾਂ ਕਿਉਂ ਨਹੀਂ ਲੜੇ?
ਹੂੰ
ਹਨਾ, ਉਹਨਾਂ ਤੇ ਭਰੋਸਾ ਨਹੀਂ ਬਣਦਾ। ਜਾਂ ਤਾਂ ਐਕਸ਼ਨ 'ਚ ਆ ਕੇ ਦਿਖਾਉਣ, ਕੁਛ ਕਰਕੇ ਦਿਖਾਉਣ, ਫਿਰ ਪਤਾ ਲੱਗੂਗਾ।
ਹੂੰ ਹੁਣ ਤੁਸੀਂ ਇਹ ਜਿਹੜਾ ਸੰਘਰਸ਼ ਵਿੱਢਿਆ ਹੋਇਆ ਹੈ, ਹੁਣ ਵੀ ਤੁਸੀਂ ਯੂਨੀਵਰਸਿਟੀ ਦਾ ਮੇਨ ਗੇਟ ਬੰਦ ਕੀਤਾ ਹੋਇਆ, ਤੁਸੀਂ ਲਗਾਤਾਰ ਪ੍ਰੋਟੈਸਟ ਕਰ ਰਹੇ ਹੋ, ਕਿਸ ਰੂਪ ਤੱਕ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਜਾਏਗਾ? ਕਿੰਨੇ ਕੁ ਲੀਡਰਸ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਅੱਜ ਮੈਂਬਰ ਪਾਰਲੀਮੈਂਟ ਸਰਬਜੀਤ ਖਾਲਸਾ ਆਏ ਨੇ, ਹੋਰ ਕਿੰਨੇ ਕੁ ਪੋਲੀਟੀਕਲ ਲੀਡਰਸ ਦੀ ਤੁਹਾਨੂੰ ਸਪੋਰਟ ਮਿਲੀ ਹੈ, ਹੋਰ ਕਿੰਨਾ ਕੁ ਤਿੱਖਾ ਅੱਗੇ ਜਿਹੜਾ ਸੰਘਰਸ਼ ਹੈ ਰਹਿਣ ਵਾਲਾ ਹੈ?
ਵੈਸੇ ਲਗਾਤਾਰ ਹੀ ਸਾਨੂੰ ਮਤਲਬ ਕਾਲਸ ਆ ਰਹੀਆਂ, ਅੱਜ ਸ਼ਾਮ ਤੱਕ ਕੁਝ ਲੀਡਰ ਆਉਣ, ਕੁਛ ਕੱਲ੍ਹ ਆਉਣਗੇ, ਮਤਲਬ ਸਪੋਰਟ ਕਰਨ ਲਗਾਤਾਰ ਲੀਡਰ ਆ ਰਹੇ ਆ, ਚਾਹੇ ਉਹ ਅਕਾਲੀ, ਕਾਂਗਰਸੀ, ਕਿਸੇ ਵੀ ਪਾਰਟੀਆਂ ਦੇ ਆ। ਕਿਸਾਨ ਲੀਡਰਾਂ ਵੱਲੋਂ ਸਪੋਰਟ ਆ ਰਹੀ ਆ ਤੇ ਹੋਰ ਵੀ ਮਤਲਬ ਜਿੰਨੇ ਪੰਜਾਬ 'ਚ ਕੋਈ ਬੁੱਧੀਜੀਵੀ ਵਰਗ ਆ ਉਹਨਾਂ ਵੱਲੋਂ ਸਪੋਰਟ ਆ ਰਹੀ ਆ।
ਹੂੰ
ਤੇ ਅਸੀਂ ਇਸ ਤੋਂ ਬਾਅਦ ਅੱਜ ਅਸੀਂ ਯੂਨੀਵਰਸਿਟੀ ਲੈਵਲ ਤੇ ਇੱਕ ਪ੍ਰੋਟੈਸਟ ਕਰਿਆ, ਯੂਨੀਵਰਸਿਟੀ ਦੇ ਸਟੂਡੈਂਟ ਇਕੱਠੇ ਹੋ ਕੇ ਗੇਟ ਬੰਦ ਕਰਿਆ।
ਹੂੰ
ਇਸ ਤੋਂ ਅੱਗੇ ਸਿਰਫ ਯੂਨੀਵਰਸਿਟੀ ਦੇ ਸਟੂਡੈਂਟਾਂ ਦਾ ਮਸਲਾ ਨਹੀਂ, ਜਿਵੇਂ ਆਪਾਂ ਪਹਿਲਾਂ ਗੱਲ ਕਰੀ, ਇਹ ਓਵਰਆਲ ਇੱਕ ਪੰਜਾਬ ਦੇ ਫੈਡਰਲ ਸਟਰਕਚਰ ਦੀ ਵੀ ਲੜਾਈ ਆ ਨਾ, ਤਾਂ ਉਹਦੇ 'ਚ ਵੀ ਅਸੀਂ ਇੱਕ ਪੰਜਾਬ ਦੀਆਂ ਜਿੰਨੀਆਂ ਜਥੇਬੰਦੀਆਂ, ਉਹ ਕਿਸਾਨ ਜਥੇਬੰਦੀਆਂ, ਇਲੈਕਟੋਰਲ ਧਿਰਾਂ, ਕੋਈ ਸਿੱਖ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਪੰਜਾਬ ਦੇ ਬੁੱਧੀਜੀਵੀ ਆ, ਜਿੰਨੇ ਵੀ ਸੈਕਸ਼ਨ ਆ ਜਿਹੜੇ ਯੂਨੀਵਰਸਿਟੀ ਨੂੰ ਬਚਾਉਣਾ ਚਾਹੁੰਦੇ ਆ, ਪੰਜਾਬ ਪ੍ਰਸਤ ਲੋਕ ਆ, ਜਮਹੂਰੀਅਤ ਪਸੰਦ ਲੋਕ ਆ, ਪੰਜਾਬ ਨਹੀਂ ਸਿਰਫ ਹਰਿਆਣੇ ਤੋਂ ਵੀ ਜੇ ਕੋਈ ਆਉਂਦਾ, ਹੁਣ ਸਾਡੀ ਸਪੋਰਟ 'ਚ ਕੋਈ ਕਿਤੋਂ ਵੀ ਆਵੇ, ਅਸੀਂ ਸਾਰਿਆਂ ਦੀ ਇੱਕ ਇਕੱਠੀ ਮੀਟਿੰਗ ਕਰਾਂਗੇ ਤੇ ਉਹਦੇ 'ਚ ਮੀਟਿੰਗ 'ਚ ਅਗਲਾ ਜਿਹੜਾ ਪੜਾਅ ਸੰਘਰਸ਼ ਦਾ ਉਹ ਤੈਅ ਕਰਾਂਗੇ।
ਹੂੰ ਬਿਲਕੁਲ। ਹੂੰ ਹੂੰ ਜਿਸ ਤਰ੍ਹਾਂ ਬੀਤੇ ਦਿਨੀ ਇੱਕ ਸੁਣਨ ਦੇ ਵਿੱਚ ਆਇਆ ਸੀਗਾ ਕਿ ਇੱਥੇ ਸੱਥ ਜਥੇਬੰਦੀ ਜਿਨ੍ਹਾਂ ਦੇ ਵਾਈਸ ਪ੍ਰੈਜ਼ੀਡੈਂਟ ਚੁਣੇ ਗਏ ਨੇ, ਉਪ ਪ੍ਰਧਾਨ ਚੁਣੇ ਗਏ ਨੇ ਅਸ਼ਮੀਤ ਸਿੰਘ, ਉਹਨਾਂ ਦੇ ਵੱਲੋਂ ਇੱਕ ਸੈਮੀਨਾਰ ਕਰਾਇਆ ਜਾਣਾ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ, ਉਸ ਦੇ ਲਈ ਵੀ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਥਾਂ ਨਹੀਂ ਦਿੱਤੀ ਗਈ ਸੀ।
ਹਾਂਜੀ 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 ਨਹੀਂ ਦਿੱਤੇ ਗਏ ਥਾਂ ਜੀ। ਮਤਲਬ ਉਹਨਾਂ ਦਾ ਬਹਾਨਾ ਇਹ ਸੀਗਾ ਕਿ ਜੋ ਸਪੀਕਰ ਉਹ ਸੱਦ ਰਹੇ ਆ ਉਹ ਸਪੀਕਰ ਮਤਲਬ ਸਹੀ ਨਹੀਂ ਗਾ, ਉਹ ਭੜਕਾਊ ਗੱਲਾਂ ਕਰਦਾ ਜਾਂ ਐਂ ਜਾਂ ਮਤਲਬ ਉਸ ਬੰਦੇ ਤੇ ਕੋਈ ਮਤਲਬ ਕਾਨੂੰਨੀ ਕਾਰਵਾਈ ਨਹੀਂ ਹੋਈ, ਮਤਲਬ ਜਿੰਨੇ ਕੋਈ ਉਹ 'ਤੇ ਪਰਚੇ ਚੱਲ ਰਹੀ, ਜੋ ਚੱਲ ਰਿਹਾ ਸੀ ਉਹ ਕਲੀਅਰ ਆ ਸਭ, ਹਨਾ।
ਹੂੰ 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 ਬਿਲਕੁਲ। ਉਹ ਉੱਘੇ ਇਤਿਹਾਸਕਾਰ ਅਜਮੇਰ ਸਿੰਘ। ਹੂੰ ਹਾਂਜੀ।
ਇਤਿਹਾਸਕਾਰ ਅਜਮੇਰ ਸਿੰਘ, ਅਜਮੇਰ ਸਿੰਘ ਤੇ ਕੋਈ ਪਰਚਾ ਨਹੀਂ ਚੱਲ ਰਿਹਾ, ਕੋਈ ਐਫ ਆਈ ਆਰ ਨਹੀਂ ਚੱਲ ਰਹੀ, ਉਹ ਇੰਟਰਵਿਊ ਦਿੰਦੇ ਆ, ਸਭ ਕੁਝ ਹੋਰ ਥਾਈਂ ਸੈਮੀਨਾਰ ਤੇ ਜਾਂਦੇ ਆ। ਮਤਲਬ ਇਹ ਕੌਣ ਹੁੰਦੇ ਡਿਸਾਈਡ ਕਰਨ ਵਾਲੇ ਜਦੋਂ ਕੋਰਟ ਵੱਲੋਂ ਕਲੀਅਰ ਆ, ਮਤਲਬ ਆਪਦੇ ਨੇ ਤੇ ਕਨਸਟੀਟਿਊਸ਼ਨ ਮੰਨਦੇ ਆ, ਕਨਸਟੀਟਿਊਸ਼ਨ ਪੜ੍ਹਾਉਂਦੇ ਆ, ਤਾਂ ਫਿਰ ਉਹ ਗੱਲ ਵੀ ਮੰਨੋ।
ਹੂੰ ਹੂੰ ਹੂੰ
ਤਾਂ ਉਹ ਬਸ ਇੱਕ ਵਿਚਾਰਧਾਰਾ ਦੀ ਲੜਾਈ ਆ ਕਿ ਇੱਕ ਸੰਘ ਦੀ ਵਿਚਾਰਧਾਰਾ ਉਹ ਥੋਪਣੀ ਆ।
ਉਹ ਵੀ। ਹੂੰ ਹੂੰ
ਇੱਥੇ ਕੋਈ ਮਿਨੋਰਟੀ ਦੇ ਹੱਕਾਂ ਦੀ ਗੱਲ ਹੋਊ, ਮਤਲਬ ਗੁਰੂ ਤੇਗ ਬਹਾਦਰ ਸਾਹਿਬ ਤੇ ਪ੍ਰੋਗਰਾਮ ਹੋ ਰਿਹਾ ਸੀ ਹਨਾ, ਉਹ ਪ੍ਰੋਗਰਾਮ ਨਹੀਂ ਹੋਣ ਦੇਣਾ, ਸਵਰਕਿਆ ਤੇ ਪ੍ਰੋਗਰਾਮ ਕਰਨਗੇ ਇਹ, ਹੋਰ ਮਤਲਬ ਜਿਹੜੇ ਇਹਨਾਂ ਦੇ ਸੰਘੀ ਬੰਦੇ ਆ ਉਹਨਾਂ ਦੇ ਪ੍ਰੋਗਰਾਮ ਕਰਨਗੇ, ਪਰ ਮਤਲਬ ਜਿਹੜੇ ਵੀ ਉਹਨਾਂ ਦੇ ਆਈਡੀਆ ਨੂੰ ਚੈਲੰਜ ਕਰਦੇ ਆ, ਜਿਹੜੇ ਮਤਲਬ ਚਾਹੇ ਗੁਰੂ ਸਾਹਿਬ ਨੇ ਵੀ ਬ੍ਰਾਹਮਣਵਾਦ ਨੂੰ ਚੈਲੰਜ ਕਰਿਆ ਉਹਨਾਂ ਦੇ ਪ੍ਰੋਗਰਾਮ ਤੇ ਰੋਕ ਲਾਉਂਦੇ ਆ, ਕੋਈ ਹੋਰ ਬੰਦੇ ਉਹਨਾਂ ਦੇ ਪ੍ਰੋਗਰਾਮ ਨੂੰ ਚੈਲੰਜ ਕਰਨਗੇ ਉਹਨਾਂ ਤੇ ਰੋਕ ਲਾਉਣਗੇ।
ਹੂੰ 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 ਸੈਨੇਟ ਭੰਗ ਹੋਣ ਤੋਂ ਬਾਅਦ ਕਿਸ ਤਰੀਕੇ ਦੇ ਜਿਹੜੇ ਬਦਲਾਅ ਨੇ, ਜੇਕਰ ਇਹ ਫੈਸਲਾ ਲਾਗੂ ਹੁੰਦਾ ਤਾਂ ਕਿਸ ਤਰੀਕੇ ਦੇ ਬਦਲਾਅ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣਗੇ? ਵਿੱਦਿਅਕ ਜਿਹੜੇ ਕਾਲਜਸ ਨਾਲ ਐਫੀਲੀਏਟਡ ਨੇ ਉਹਨਾਂ ਦੇ ਅੰਦਰ ਕਿਸ ਤਰੀਕੇ ਦੇ ਬਦਲਾਅ ਆਉਣਗੇ? ਵਿਦਿਆਰਥੀ ਜਿਹੜੇ ਖਾਸ ਤੌਰ ਤੇ ਪੰਜਾਬੀ ਵਿਦਿਆਰਥੀ ਨੇ ਉਹਨਾਂ ਦੇ ਲਈ ਕਿਸ ਤਰੀਕੇ ਦੀਆਂ ਚੁਣੌਤੀਆਂ ਰਹਿਣਗੀਆਂ ਯੂਨੀਵਰਸਿਟੀ ਦੇ ਵਿੱਚ?
ਗੱਲ ਤਾਂ ਇਹ ਹੈ ਜੀ, ਫੀਸਾਂ ਪਹਿਲਾਂ ਵੀ ਲਗਾਤਾਰ ਵੱਧ ਰਹੀਆਂ, ਪਰ ਸੈਨੇਟ ਤੋਂ ਸਾਨੂੰ ਇੱਕ ਆਸ ਹੁੰਦੀ ਕਿ ਸਾਡੇ 'ਚ ਚੁਣ ਕੇ ਗਏ ਆ ਤਾਂ ਸਾਡੇ ਲਈ ਬੋਲਣਗੇ।
ਹੂੰ
ਸਾਰੇ ਨਹੀਂ ਤਾਂ ਕੁਛ ਤਾਂ ਬੋਲਦੇ ਸੀ ਹਨਾ, ਕਿਉਂਕਿ ਅਗਲੇ ਨੇ ਚਾਰ ਸਾਲਾਂ ਬਾਅਦ ਦੁਬਾਰੇ ਵੋਟਾਂ ਵੀ ਲੈਣੀਆਂ ਸਾਡੇ ਤੋਂ।
ਹੂੰ ਬਿਲਕੁਲ।
ਤਾਂ ਉਹ ਇੱਕ ਝੇਪ ਹੁੰਦੀ ਸੀ, ਉਹਦੇ ਜ਼ਰੀਏ ਸਾਡੀ ਵੀ ਕੋਈ ਸੇ ਸੇ ਸੀ ਵਿੱਚ ਹਨਾ।
ਉਹ ਸਾਡੀ ਸੇ ਬਿਲਕੁਲ ਖਤਮ ਹੋ ਗਈ। ਹੁਣ ਬੰਦੇ ਕੌਣ ਲਾਏ ਜਾ ਰਹੇ ਆ ਸੈਨੇਟ 'ਚ? ਜਿਹੜੇ ਮਤਲਬ ਸਰਕਾਰ ਦੀਆਂ ਕਠਪੁਤਲੀਆਂ, ਜਿਹੜੇ ਉਹਨਾਂ ਦੀਆਂ ਇਸ਼ਾਰਿਆਂ ਤੋਂ, ਉਹਨਾਂ ਦੀਆਂ ਉਂਗਲਾਂ ਤੇ ਚੱਲਣਗੇ। ਤਾਂ ਉਹ ਬੰਦੇ ਜਦੋਂ ਸੈਂਟਰ ਸਰਕਾਰ ਦੀ ਪਾਲਿਸੀ, ਨਿਊ ਐਜੂਕੇਸ਼ਨ ਪਾਲਿਸੀ ਜਿਹੜੀ, ਉਹ 'ਚ ਲਗਾਤਾਰ ਪ੍ਰਾਈਵੇਟੇਸ਼ਨ ਵਧਾਉਣੀ ਆ, ਤਾਂ ਇੱਥੇ ਫੀਸਾਂ ਵੀ ਵਧਣਗੀਆਂ, ਇੱਥੇ ਸੰਘ ਦਾ ਆਈਡੀਆ ਵੀ ਲਗਾਤਾਰ ਇੰਪਲੀਮੈਂਟ ਹੋਊਗਾ।
ਹੂੰ
ਮਤਲਬ ਉਹ ਚੇਂਜਸ ਹੋਣਗੇ, ਮਤਲਬ ਸਿਲੇਬਸ 'ਚ ਵੀ ਤਬਦੀਲੀਆਂ ਆਉਣਗੀਆਂ।
ਹੂੰ
ਮਤਲਬ ਜਿਹੜਾ ਸਭ ਕੁਝ ਪਹਿਲਾਂ ਸੈਨੇਟ ਦੇ ਹੱਥ ਹੀ ਸੀ ਕਿ ਉਹਨਾਂ ਨੇ ਰੂਲ ਬਣਾਉਣੇ ਆ, ਫੀਸ ਵਧਾਉਣੀ ਕਰਨੀ, ਸਭ ਕੁਝ ਉਹਦੇ ਹੱਥ ਹੀ ਸੀ।
ਹੂੰ ਹੂੰ
ਉਹ ਸੈਨੇਟ ਹੁਣ ਇਹੋ ਜਿਹੀ ਬਣ ਗਈ, ਇੱਕ ਤਾਂ ਛੋਟੀ ਜਿਹੀ ਰਹਿ ਗਈ, ਇੱਕ ਕਠਪੁਤਲੀ ਟਾਈਪ ਸੈਨੇਟ ਬਣ ਗਈ ਜਿਹੜੀ ਸੈਂਟਰ ਸਰਕਾਰ ਸਿੱਧਾ ਚਲਾਊਗੀ।
ਹੂੰ
ਤਾਂ ਸੈਂਟਰ ਸਰਕਾਰ ਦੀ ਜੋ ਵੀ ਪਾਲਿਸੀ ਹੈ ਪ੍ਰਾਈਵੇਟੇਸ਼ਨ ਦੀ, ਸੈਂਟਰਲਾਈਜੇਸ਼ਨ ਦੀ, ਸੈਫਰਨਾਈਜੇਸ਼ਨ ਦੀ, ਉਹ ਸੌਖੇ ਤਰੀਕੇ ਆਪਦੀ ਲਾਗੂ ਕਰ ਸਕਣਗੇ।
ਹੂੰ ਜਿਸ ਤਰ੍ਹਾਂ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ, ਮੈਂ ਇਹ ਇਹ ਸੌਖੇ ਸ਼ਬਦਾਂ ਦੇ ਵਿੱਚ ਇਹ ਚੀਜ਼ ਸਮਝਣਾ ਚਾਹੁੰਦੀ ਹਾਂ ਕਿ ਪੰਜਾਬੀ ਭਾਸ਼ਾ ਨੂੰ ਲੈ ਕੇ, ਕਿਉਂਕਿ ਅਸੀਂ ਇਹ ਤਾਂ ਦੇਖਦੇ ਹਾਂ ਕਿ ਬੋਰਡਸ ਦੇ ਉੱਪਰ ਪੰਜਾਬੀ ਭਾਸ਼ਾ ਹੈਗੀ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ, ਪਰ ਜਦੋਂ ਅਸੀਂ ਸਿਲੇਬਸ ਦੀ ਗੱਲ ਕਰਦੇ ਹਾਂ ਕਿ ਉਦੋਂ ਪੰਜਾਬੀ ਭਾਸ਼ਾ ਨੂੰ ਮੋਹਰਲਾ ਦਰਜਾ ਦਿੱਤਾ ਜਾਂਦਾ ਹੈ, ਪੰਜਾਬੀ ਭਾਸ਼ਾ 'ਚ ਕਿਤਾਬਾਂ ਤਿਆਰ ਕੀਤੀਆਂ ਜਾਂਦੀਆਂ ਨੇ, ਸਿਲੇਬਸ ਤਿਆਰ ਕੀਤਾ ਜਾਂਦਾ ਹੈ, ਵਿਆਕਰਨ ਨੂੰ ਉਸ ਤਰੀਕੇ ਨਾਲ ਸਾਡੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ ਜਿਸ ਤਰ੍ਹਾਂ ਦੀ ਪੰਜਾਬੀ ਵਿਆਕਰਨ ਹੁੰਦੀ ਹੈ।
ਅਸਲ 'ਚ ਗੱਲ ਪਤਾ ਕੀ, ਓਵਰਆਲ ਇੰਡੀਆ 'ਚ ਹੀ ਵੈਸੇ ਤਾਂ ਕਹਿ ਲਈ, ਚਲੋ ਪੰਜਾਬ ਯੂਨੀਵਰਸਿਟੀ ਜਾਂ ਪੰਜਾਬ 'ਚ ਨਹੀਂ ਗਾ, ਜਿੰਨੀਆਂ ਲੋਕਲ ਭਾਸ਼ਾਵਾਂ ਉਹਨੂੰ ਖਤਮ ਕਰਿਆ ਜਾ ਰਿਹਾ, ਇੰਗਲਿਸ਼ ਤੇ ਹਿੰਦੀ ਨੂੰ ਪ੍ਰਫੁੱਲਤ ਕਰਿਆ ਜਾ ਰਿਹਾ।
ਹੂੰ ਹੂੰ
ਇੰਗਲਿਸ਼ ਕਿਹਦੀ ਭਾਸ਼ਾ? ਜਿਹੜੇ ਵੱਡੀਆਂ T N C, M N C ਕੰਪਨੀਆਂ, ਉਹਨਾਂ ਨੂੰ ਆਪਦੇ ਮੁਲਾਜ਼ਮ ਅੰਗਰੇਜ਼ੀ ਬੋਲਣ ਵਾਲੇ ਚਾਹੀਦੇ ਆ, ਹਨਾ, ਕਿਉਂਕਿ ਉਹਨਾਂ ਤੋਂ ਚਾਹੇ ਚੰਡੀਗੜ੍ਹ 'ਚ ਕੰਮ ਕਰਾ ਲਓ ਫਿਰ, ਚਾਹੇ ਫਿਰ ਹੈਦਰਾਬਾਦ ਕਰਾ ਲਓ, ਚਾਹੇ ਨਿਊਯਾਰਕ 'ਚ, ਇੱਕੋ ਬੰਦੇ ਤੁਸੀਂ ਸਭ ਥਾਈਂ ਕੰਮ ਕਰਾ ਸਕਦੇ ਆ।
ਹੂੰ ਹੂੰ
ਲੋਕਲ ਭਾਸ਼ਾ ਸਿੱਖੋਗੇ ਤਾਂ ਮਤਲਬ ਤਨਖਾਹ ਵਗੈਰਾ ਤਾਂ ਉਹਨਾਂ ਦੇ ਖਰਚੇ ਵਧਣਗੇ।
ਹੂੰ
ਹਿੰਦੀ ਕਿਹਦੀ ਭਾਸ਼ਾ? ਹਿੰਦੀ ਹੈ ਸੈਂਟਰ ਸਰਕਾਰ ਦੀ ਭਾਸ਼ਾ, ਜਿਹਦੇ ਆਲੇ ਦੁਆਲੇ ਉਹਨਾਂ ਦਾ ਆਈਡੀਆ ਬਣਿਆ, ਹਿੰਦੀ, ਹਿੰਦੂ, ਹਿੰਦੁਸਤਾਨ ਦਾ ਜਿਹੜਾ ਆਈਡੀਆ ਉਸ ਹਿੰਦੀ ਦੇ ਆਲੇ ਦੁਆਲੇ ਬਣਿਆ ਹੋਇਆ।
ਹੂੰ
ਤਾਂ ਇਹ ਦੋ ਭਾਸ਼ਾਵਾਂ ਸਾਡੇ ਤੇ ਲਗਾਤਾਰ ਥੋਪੀਆਂ ਜਾ ਰਹੀਆਂ। ਉਹਦੇ ਥੱਲੇ ਸਾਡੀ ਪੰਜਾਬੀ ਬੋਲੀ ਆ, ਚਾਹੇ ਹੋਰ ਮਾਂ ਬੋਲੀਆਂ ਸਾਊਥ 'ਚ ਹੋ ਗਈਆਂ ਜਿੰਨੀਆਂ ਵੀ ਆ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ।
ਹੂੰ
ਮਤਲਬ ਕੋਈ ਵੀ ਜੋਬ ਆ ਤਾਂ ਉਹਦੇ 'ਚ ਇੰਗਲਿਸ਼ ਦਾ ਟੈਸਟ ਦੇਣਾ ਪੈਂਦਾ, ਕੋਈ ਵੀ, ਚਾਹੇ ਪੰਜਾਬ ਸਰਕਾਰ ਜੋਬ ਲੈ ਰਹੀ ਹੈ ਚਾਹੇ ਸੈਂਟਰ ਸਰਕਾਰ।
ਹੂੰ ਹੂੰ
ਇੰਗਲਿਸ਼ ਦੀ ਜੋਬ ਸਰਕਾਰੀ ਜੋਬ ਲਈ ਕਿਉਂ ਜ਼ਰੂਰੀ ਆ ਇੰਗਲਿਸ਼ ਦਾ ਟੈਸਟ?
ਹੂੰ
ਕੰਮ ਤਾਂ ਹੀ ਜਾ ਕੇ ਲੋਕਾਂ 'ਚ ਕਰਨਾ, ਹਨਾ, ਸਾਡੀ ਡੀਲਿੰਗ ਤਾਂ ਪੰਜਾਬੀ ਲੋਕਾਂ ਨਾਲ ਆ, ਸਾਨੂੰ ਇੰਗਲਿਸ਼ ਕਿਉਂ ਆਉਣੀ ਚਾਹੀਦੀ ਆ?
ਬਿਲਕੁਲ। ਹੂੰ
ਤੁਸੀਂ ਮਤਲਬ ਸਾਨੂੰ ਕੰਮ ਕਾਜ ਆਉਂਦਾ ਕਿ ਨਹੀਂ, ਉਹੋ ਜਿਹਾ ਕੋਈ ਟੈਸਟ ਲਓ।
ਹੂੰ
ਸਾਨੂੰ ਜਿਹੜੇ ਵੀ ਫੀਲਡ 'ਚ ਮਹਿਕਮੇ ਜਾ ਰਹੇ ਆ ਉਹਦੇ ਤੇ ਮਹਾਰਤ ਹੈਗੀ ਹੈ ਕਿ ਨਹੀਂ, ਉਹ ਟੈਸਟ ਹੋ ਸਕਦਾ।
ਹੂੰ ਹੂੰ
ਮਤਲਬ ਇਹ ਉਸ ਕਾਰਪੋਰੇਟ ਦੀ ਇੰਗਲਿਸ਼ ਭਾਸ਼ਾ ਜਿਹਨੂੰ ਥੋਪ ਰਹੇ ਆ, ਤੇ ਜਿਹੜਾ ਸੈਂਟਰਲ ਸਰਕਾਰ ਆ, ਜਿਹੜੀ ਸੰਘੀ ਸਰਕਾਰ ਆ, ਇੱਕ ਇੰਡੀਅਨ ਸਟੇਟ ਕਹਿ ਲਈਏ, ਉਹ ਹਿੰਦੀ ਦੇ ਜ਼ਰੀਏ ਇਸ ਪੂਰੇ ਇੰਡੀਆ ਨੂੰ ਇਕੱਠਾ ਰੱਖਣਾ ਚਾਹੁੰਦੀ ਆ, ਇੱਕ ਮੰਡੀ ਬਣਾ ਕੇ ਰੱਖਣਾ ਚਾਹੁੰਦੀ ਆ ਜਿਹਦੇ ਨਾਲ ਚੀਜ਼ਾਂ ਕੰਟਰੋਲ 'ਚ ਰਹਿਣ।
ਹੂੰ
ਪਰ ਮਤਲਬ ਅਸੀਂ ਲਗਾਤਾਰ ਹੀ ਦੇਖ ਰਹੇ ਹਾਂ, ਸਾਊਥ ਤੋਂ ਵੀ ਲਗਾਤਾਰ ਵਿਰੋਧ ਆਉਂਦਾ, ਪੰਜਾਬ ਤੋਂ ਵੀ ਆਉਂਦਾ, ਹੋਰ ਥਾਵਾਂ ਤੋਂ ਵੀ ਲਗਾਤਾਰ ਵਿਰੋਧ ਇਹਨਾਂ ਦੇ ਉਲਟ ਬਣ ਹੀ ਰਿਹਾ।
ਹੂੰ ਕਿਹੜੀਆਂ-ਕਿਹੜੀਆਂ ਵਿਦਿਆਰਥੀ ਜਥੇਬੰਦੀਆਂ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਨੇ ਔਰ ਕਿੰਨੀ ਕੁ ਤੁਹਾਨੂੰ ਉਮੀਦ ਹੈ ਕਿ ਤੁਸੀਂ ਜਿਸ ਤਰੀਕੇ ਨਾਲ ਪਹਿਲਾਂ ਪਿਛਲੇ ਸਾਲ ਸੌ ਦਿਨ ਹਨਾ ਪ੍ਰਦਰਸ਼ਨ ਕੀਤਾ ਤਾਂ ਤੁਹਾਨੂੰ ਫਲ ਸਹੀ ਮਿਲਿਆ, ਪੋਜ਼ਿਟਿਵ ਰਿਜ਼ਲਟ ਆਇਆ, ਹੁਣ ਕਿੰਨੀ ਕੁ ਉਮੀਦ ਹੈ ਕਿ ਜਿਹੜਾ ਨਤੀਜਾ ਤੁਹਾਡੇ ਹੱਕ ਦੇ ਵਿੱਚ ਭੁਗਤੇਗਾ ਜਾਂ ਸੰਘ ਜਿਹੜਾ ਜਿਹੜਾ ਸੈਨੇਟ ਭੰਗ ਕੀਤੀ ਗਈ ਹੈ ਉਹਨੂੰ ਲੈ ਕੇ ਦੁਬਾਰਾ ਕੇਂਦਰ ਸਰਕਾਰ ਸੋਚੇਗੀ?
ਹਾਂਜੀ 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 ਅਸਲ 'ਚ ਯੂਨੀਵਰਸਿਟੀ ਦੀਆਂ ਸਾਰੀਆਂ ਜਥੇਬੰਦੀਆਂ ਆ ਰਹੀਆਂ, ਏਬੀਵੀਪੀ ਤੇ ਏਬੀਵੀਪੀ ਫਰੰਟ ਤੋਂ ਬਿਨਾਂ, ਇਹ ਮਤਲਬ ਆਰਐਸਐਸ ਦੀਆਂ ਜਥੇਬੰਦੀਆਂ, ਉਹਨਾਂ ਤੋਂ ਬਿਨਾਂ ਬਾਕੀ ਲਗਭਗ ਸਾਰੀਆਂ ਜਥੇਬੰਦੀਆਂ ਆ ਰਹੀਆਂ। ਤੇ ਜਿਵੇਂ ਗੱਲ ਹੈ ਕਿ ਸੌ ਦਿਨ ਪਹਿਲਾਂ ਵੀ ਇਸ ਧਰਨਾ ਲਾਇਆ, ਉਹਦੇ ਚੋਂ ਕੀ ਨਿਕਲਿਆ, ਕੀ ਖੱਟਿਆ, ਕੀ ਗਵਾਇਆ, ਉਹ ਅੱਡ ਗੱਲ ਆ ਨਾ। ਮਤਲਬ ਹਰ ਵਾਰ ਤੁਸੀਂ ਇਹ ਸੋਚੋਗੇ ਕਿ ਪਿਛਲੀ ਵਾਰ ਕੁਝ ਬਣਿਆ ਸੀ ਕਿ ਨਹੀਂ, ਐਤਕੀ ਲੜੀਏ ਕਿ ਨਾ।
ਬਿਲਕੁਲ।
ਮਤਲਬ ਐਂ ਤਾਂ ਫਿਰ ਕਦੇ ਵੀ ਕੁਝ ਨਹੀਂ ਨਿਬੜਨੀ ਗੱਲ, ਇਹ ਤਾਂ ਫਿਰ ਹਾਰ ਮੰਨ ਕੇ ਬੈਠਣ ਵਾਲੀ ਗੱਲ ਆ ਨਾ। ਅਸੀਂ ਇਸ ਵਾਰ ਸੰਘਰਸ਼ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਯੂਨੀਵਰਸਿਟੀ ਦੇ ਸਟੂਡੈਂਟਾਂ ਨੂੰ ਅਪੀਲ ਕਰਾਂਗੇ, ਸੰਘਰਸ਼ ਜਿੱਥੋਂ ਤੱਕ ਲੈ ਜਾਇਆ ਜਾਊਗਾ ਉੱਥੋਂ ਤੱਕ ਲੈ ਜਾਵਾਂਗੇ ਤੇ ਉਹਦੇ ਚੋਂ ਚੜ੍ਹਦੀ ਕਲਾ 'ਚ ਹੀ ਲੜਾਂਗੇ, ਤਾਂ ਹੀ ਜਿੱਤ ਹੋਊਗੀ, ਹਨਾ।
ਠੀਕ ਹੈ ਗਗਨ, ਬਹੁਤ ਬਹੁਤ ਸ਼ੁਕਰੀਆ ਸਾਨੂੰ।
ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.